ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇਖਦੇ ਹੀ ਦੇਖਦੇ ਬੇਰੀਆਂ ਡਿੱਗ ਗਈਆਂ। ਇਹ ਬੰਦੇ ਫਿਰ ਵੀ ਸੈਲਫੀ ਲੈਣ ਤੋਂ ਗੁਰੇਜ਼ ਨਹੀਂ ਕਰ ਰਹੇ ਨੇ। ਲਗਾਤਾਰ ਇੱਥੇ ਭਾਜੜਾਂ ਪੈ ਰਹੀਆਂ ਨੇ।
ਜਦ ਤਮਾਸ਼ਬੀਨ ਆ, ਉਹ ਤਾਂ ਤਮਾਸ਼ਾ ਦੇਖਦਾ, ਠੀਕ ਨਹੀਂ? ਜਦੋਂ ਮੇਰੇ ਘਰ ਨੂੰ ਅੱਗ ਲੱਗੂ, ਮੈਨੂੰ ਉਦੋਂ ਸੇਕ ਆਉਣਾ, ਓਨਾ ਚਿਰ ਨਹੀਂ ਆਉਣਾ। ਓਨਾ ਚਿਰ ਮੈਂ ਸੈਲਫੀਆਂ ਕਰਾਉਣਾ ਦੂਜੇ ਦੇ ਘਰ ਨੂੰ ਦੇ ਕੇ।
ਇਹ ਲੋਕ ਇਹ ਨਹੀਂ ਜਾਣਦੇ ਵੀ ਕਿਸੇ ਗਰੀਬ ਨਾਲ ਧੱਕਾ ਹੋ ਰਿਹਾ, ਅਸੀਂ ਮਦਦ ਕਰੀਏ। ਮਦਦ ਤਾਂ ਕੀ ਕਰਨੀ ਆ, ਉਲਟਾ ਗਰੀਬਾਂ ਨੂੰ ਖਾ ਰਹੇ ਨੇ ਜੀ।
ਜਿਹੜੇ ਕੰਮ ਕਰਨ ਵਾਲੇ ਉਹ ਤਾਂ ਲੱਗੇ ਹੋਏ, ਦੇਖੋ ਟਰਾਲੀਆਂ ਕਿਵੇਂ ਭਰ ਕੇ ਲਿਆਏ ਆ। ਦੇਖੋ ਤੁਸੀਂ ਕਿਵੇਂ ਰੇਤੇ ਦੀ ਕੰਮ ਕਰਨ ਵਾਲੇ ਬੰਦੇ ਤਾਂ ਉਹ ਆ, ਇਹ ਤਾਂ ਦੇਖਣ ਵਾਲੇ ਆ ਸਾਰੇ। ਉਹ ਵੀ ਨੇੜੇ, ਜਿਹੜੇ ਦੇਖਣ ਵਾਲੇ ਉਹ ਨੇੜੇ ਜਾਂਦੇ ਆ।
ਤਮਾਸ਼ਾ ਦੇਖਣ ਵਾਲੇ ਤਮਾਸ਼ਬੀਨ ਲੋਕ ਜ਼ਿਆਦਾ ਨੇ ਇੱਥੇ ਤੇ ਆਪਣੀਆਂ ਜਾਨਾਂ ਰਿਸਕ ਵਿੱਚ ਲੈ ਕੇ ਇੱਥੇ ਖੜੇ ਨੇ ਵੀ ਜਦੋਂ ਕਦੇ ਭੱਜ ਦੌੜ ਮੱਚ ਗਈ, ਇੱਥੇ ਕਿੰਨੇ ਲੋਕਾਂ ਦਾ ਨੁਕਸਾਨ ਹੋਊਗਾ ਇੱਥੇ।
ਇਹਨਾਂ ਨੂੰ ਪਿੱਛੇ ਹਟਾਉਣਾ ਚਾਹੀਦਾ ਆ। ਬਾਕੀ ਲੋਕਾਂ ਨੂੰ ਖੁਦ ਸਮਝਣਾ ਚਾਹੀਦਾ ਇਹਦੇ ਵਿੱਚ ਵੀ ਇਹ ਕੋਈ ਡਰਾਮਾ ਤਾਂ ਚੱਲ ਨਹੀਂ ਰਿਹਾ ਹੈਗਾ ਇੱਥੇ। ਉਹ ਜਿਹੜੇ ਬੰਦੇ ਇੱਥੇ ਕੋਲੇ ਰਹਿੰਦੇ ਆ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕੀ ਹਾਲ ਆ ਉਹਨਾਂ ਦਾ।
ਇਹ ਸਰਕਾਰਾਂ ਦਾ ਕੰਮ ਹੈ ਜੀ। ਸਰਕਾਰਾਂ ਪਹਿਲੇ ਰਾਜਸਥਾਨ ਹਰਿਆਣਾ ਕੇ ਭਾਈ ਪਾਣੀ ਛੱਡ ਦਿੰਦੀ ਨਾ, ਅੱਜ ਇਹ ਇਹ ਨਹੀਂ ਹੋਣਾ ਸੀ। ਆਪਣੇ ਘੱਟ ਤੋਂ ਘੱਟ ਅਠਾਰਾਂ ਅਠਾਰਾਂ ਉੱਨੀ ਆਪਣੇ ਡੁੱਬੇ ਹੋਏ ਨੇ ਪਿੰਡ।
ਕੁਦਰਤ ਨਾਲ ਛੇੜਛਾੜ ਕਰਾਂਗੇ ਤਾਂ ਸਾਨੂੰ ਇਹਦਾ ਨਤੀਜਾ ਤਾਂ ਭੁਗਤਣਾ ਹੀ ਪਊਗਾ, ਕਿਉਂਕਿ ਜਿਹੜੀ ਨਜਾਇਜ਼ ਮਾਈਨਿੰਗ ਹੋਣੀ, ਨਜਾਇਜ਼ ਕੰਮ ਧੰਦੇ ਹੋਣੇ, ਸਰਕਾਰਾਂ ਦਾ ਇਸ ਕੰਮ ਵੱਲ ਧਿਆਨ ਨਾ ਦੇਣਾ।
ਤੇ ਦੂਜੀ ਕਿਸੇ ਸਟੇਟ ਦੇ ਵਿੱਚ ਇਹ ਹੁੰਦਾ ਨਾ, ਉਹ ਖਤਮ ਹੋ ਜਾਂਦੀ। ਇਹ ਤਾਂ ਪੰਜਾਬ ਆ ਸਾਡਾ, ਡਟ ਕੇ ਖੜਿਆ, ਹਰ ਟਾਈਮ ਖੜਿਆ, ਹਰ ਦੁੱਖ 'ਚ ਖੜਿਆ, ਹਰ ਸੁੱਖ 'ਚ ਖੜਿਆ, ਹਰੇਕ ਲਈ ਖੜਿਆ।
ਇਸ ਵੇਲੇ ਮੌਜੂਦਾ ਸਸਰਾਲੀ ਕਲੋਨੀ ਦੇ ਬੰਨ ਦੇ ਉੱਤੇ ਦੇਖ ਸਕਦੇ ਹੋ, ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਤਲੁਜ ਕੰਢੇ ਦੇ ਨਾਲ ਜਿਹੜਾ ਹੈ, ਇਸ ਬੰਨ ਦੇ ਨਾਲ ਬਿਲਕੁਲ ਜਿਹੜੀ ਹੈ ਅ, ਢਾਹ ਲੱਗ ਚੁੱਕੀ ਹੈ ਤੇ ਲਗਾਤਾਰ ਤੁਹਾਡੇ ਨਾਲ ਸਵੇਰ ਦੀਆਂ ਤਸਵੀਰਾਂ ਅਸੀਂ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਇਸ ਬੰਨ ਦੇ ਬਣੇ ਹੋਏ ਨੇ ਤੇ ਕਿਤੇ ਨਾ ਕਿਤੇ ਜਿਹੜੇ ਪਿੰਡ ਦੇ ਲੋਕ ਨੇ, ਉਹ ਬੰਨ ਦੇ ਉੱਤੇ ਹਜੇ ਵੀ ਖੜੇ ਨੇ। ਤੇ ਦੂਜੇ ਪਾਸੇ ਉਹਨਾਂ ਲੋਕਾਂ ਦੀ ਗੱਲ ਕਰੀਏ ਜਿਹੜੇ ਸੈਲਫੀ ਲੈਣ ਦੇ ਲਈ ਦੂਰੋਂ ਦੂਰੋਂ ਪਹੁੰਚ ਰਹੇ ਨੇ। ਇੱਕ ਪਾਸੇ ਪ੍ਰਸ਼ਾਸਨ ਪੂਰੀ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਿਹਾ ਹੈ। ਲਗਾਤਾਰ ਉਹਨਾਂ ਲੋਕਾਂ ਨੂੰ ਜਿਹੜਾ ਹੈ ਮਨਾ ਕੀਤਾ ਜਾ ਰਿਹਾ ਹੈ ਕਿ ਤੁਸੀਂ ਬੰਨ ਦੇ ਉੱਤੇ ਨਾ ਪਹੁੰਚੋ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਗੱਲ ਉਹ ਲੋਕ ਮੰਨਣ ਤੋਂ ਗੁਰੇਜ਼ ਕਰ ਰਹੇ ਨੇ। ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇਖਦੇ ਹੀ ਦੇਖਦੇ ਬੇਰੀਆਂ ਡਿੱਗ ਗਈਆਂ। ਇਹ ਬੰਦੇ ਫਿਰ ਵੀ ਸੈਲਫੀ ਲੈਣ ਤੋਂ ਗੁਰੇਜ਼ ਨਹੀਂ ਕਰ ਰਹੇ ਨੇ। ਲਗਾਤਾਰ ਇੱਥੇ ਭਾਜੜਾਂ ਪੈ ਰਹੀਆਂ ਨੇ, ਮਿੱਟੀ ਜਿਹੜੀ ਹੈ ਖੁਰਦੀ ਜਾ ਰਹੀ ਹੈ, ਪਰ ਸੈਲਫੀ ਬਾਜ਼ੀ ਦਾ ਦੌਰ ਜਾਰੀ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਜਿਹੜਾ ਹੈ ਬੰਨ ਨੂੰ ਪੱਕਾ ਕਰਨ ਦਾ ਕੰਮ ਚੱਲ ਰਿਹਾ ਹੈ। ਰੇਤ ਦੀਆਂ ਬੋਰੀਆਂ ਪਾ ਕੇ ਉੱਤੇ ਜਿਹੜਾ ਹੈ ਰੇਤਾ ਪਾਇਆ ਜਾ ਰਿਹਾ ਹੈ। ਉੱਥੇ ਹੀ ਪਿੰਡ ਦੇ ਲੋਕ ਜਿਹੜੇ ਸਮਾਜ ਸੇਵੀ ਨੇ, ਜਿਹੜੇ ਸੇਵਾ ਕਰ ਰਹੇ ਨੇ, ਉਹ ਵੀ ਪਹੁੰਚੇ ਹੋਏ ਨੇ। ਬਾਈ ਜੀ, ਕਿਸ ਤਰੀਕੇ ਜਿਹੜਾ ਇਹ ਕੰਮ ਨਿਰੰਤਰ ਜਾਰੀ ਹੈ?
ਕੰਮ ਬਾਈ ਜੀ ਜਾਰੀ ਹੈ। ਦੇਖੋ, ਦਰਿਆ ਦਾ ਬੰਨ ਬਿਲਕੁਲ ਡਿੱਗ ਚੁੱਕਿਆ ਤੇ ਬਾਕੀ ਗੱਲ ਇਹ ਹੈ ਵੀ ਬਾਈ ਜੀ, ਜਦੋਂ ਅਸੀਂ ਸਰ- ਕੁਦਰਤ ਨਾਲ ਛੇੜਛਾੜ ਕਰਾਂਗੇ ਤਾਂ ਸਾਨੂੰ ਇਹਦਾ ਨਤੀਜਾ ਤਾਂ ਭੁਗਤਣਾ ਹੀ ਪਊਗਾ, ਕਿਉਂਕਿ ਜਿਹੜੀ ਨਜਾਇਜ਼ ਮਾਈਨਿੰਗ ਹੋਣੀ, ਨਜਾਇਜ਼ ਕੰਮ ਧੰਦੇ ਹੋਣੇ, ਸਰਕਾਰਾਂ ਦਾ ਇਸ ਕੰਮ ਵੱਲ ਧਿਆਨ ਨਾ ਦੇਣਾ, ਸਮੇਂ ਤੇ ਨਾ ਕੰਮ ਕਰਨਾ, ਇਹ ਚੀਜ਼ ਦਾ ਹੁਣ ਸਾਨੂੰ ਪਬਲਿਕ ਇਹਦਾ ਨਤੀਜਾ ਭੁਗਤਦੀ ਹੈ।
ਜੀ। ਜੀ। ਅੱਜ ਅੱਜ ਭਾਵੇਂ ਸਾਨੂੰ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਅੱਜ ਸੇਵਾ ਤੇ ਅਸੀਂ ਪਹੁੰਚੇ ਹੋਏ ਹਾਂ, ਲਗਾਤਾਰ ਸੇਵਾ ਨਿਰੰਤਰ ਜਾਰੀ ਹੈ। ਦੂਜੇ ਪਾਸੇ ਸੈਲਫੀ ਬਾਜ਼ਾਂ ਦਾ ਵੀ ਕੰਮ ਜਾਰੀ ਹੈ, ਭਾਵੇਂ ਬੰਨ ਬਿਲਕੁਲ ਕਮਜ਼ੋਰ ਹੋ ਚੁੱਕਿਆ, ਉੱਥੇ ਸੈਲਫੀ ਬਾਜ਼ੀ ਹਜੇ ਵੀ ਜਾਰੀ ਹੈ।
ਹੂੰ ਹੂੰ ਦੇਖੋ, ਅਸੀਂ ਤਾਂ ਮੈਂ ਆਪਦੇ ਗਾਉਂ ਪਿੰਡ ਤੋਂ ਲੈ ਕੇ ਆਇਆ ਵੀਹ ਪੱਚੀ ਟਰਾਲੀਆਂ ਸਾਰੀਆਂ, ਬੱਲੀਏਵਾਲ ਪਿੰਡ ਤੋਂ, ਰਜਿੰਦਰ ਸਿੰਘ ਬੱਲੀਏਵਾਲ ਮੇਰਾ ਨਾਮ ਆ, ਤੇ ਸੇਵਾ ਭਾਵਨਾ ਨਾਲ ਲੈ ਕੇ ਆਏ ਅਸੀਂ।
ਕਿਹੜੇ ਪਿੰਡੋਂ ਆਏ ਹੋ ਜੀ? ਤਕਰੀਬਨ ਕਿੰਨਾ ਕੁ ਕਿਲੋਮੀਟਰ ਦੂਰ ਹੋਣਾ ਜੀ?
ਬਾਕੀ ਵੀਹ ਪੱਚੀ ਟਰਾਲੀਆਂ ਅੱਜ ਆਈਆਂ, ਕੱਲ੍ਹ ਨੂੰ ਫੇਰ ਲਿਆਵਾਂਗੇ ਭਰ ਕੇ।
ਜੀ
ਤੇ ਕੱਲ੍ਹ ਅਸੀਂ ਬੇਲੇ ਬਰਾਮਪੁਰ ਕੰਨੀ ਚਾਲੀ ਟਰਾਲੀਆਂ ਦੀ ਸੇਵਾ ਕਰਕੇ ਆਏ ਹਾਂ। ਸੇਵਾ ਭਾਵਨਾ ਨਾਲ ਹੀ ਕੰਮ ਕਰ ਰਹੇ ਹਾਂ ਅਸੀਂ, ਕੋਈ ਇਹਦੇ 'ਚ ਸਾਡਾ ਲਾਲਚ ਨਹੀਂ, ਕਿਸੇ ਨੂੰ ਕੋਈ ਦਿਖਾਵੇ ਵਾਲੀ ਗੱਲ ਨਹੀਂ ਹੈਗੀ। ਆਪ ਆਪਦੇ ਇਲਾਕੇ ਦਾ ਹੀ ਵੀ ਸਾਡੀ ਸੇਫਟੀ ਹੋਵੇ ਕਿਸੇ ਵੀ ਤਰੀਕੇ ਨਾਲ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਅਸੀਂ ਵੀ ਪਰਮਾਤਮਾ ਅੱਗੇ ਤੋਂ ਭਲੀ ਕਰੀ, ਮਿਹਰ ਭਰਿਆ ਹੱਥ ਰੱਖੀ ਸਾਡੇ ਤੇ, ਠੀਕ ਹੈ ਨਾ?
ਜੀ ਜੀ।
ਹਾਂ
ਸਰ, ਕਿਸ ਤਰੀਕੇ ਦੇਖਦੇ ਹੋ, ਇੱਕ ਪਾਸੇ ਸੇਵਾ ਕਰਨ ਵਾਲੇ ਲੋਕ ਨੇ, ਦੂਜੇ ਪਾਸੇ ਜਿਹੜੇ ਲੋਕ ਨੇ ਪ੍ਰਸ਼ਾਸਨ ਦੀ ਨੱਕ ਦੇ ਵਿੱਚ ਦਮ ਕੀਤਾ ਹੋਇਆ। ਲਗਾਤਾਰ ਜਿਹੜੇ ਮੁਲਾਜ਼ਮ ਨੇ ਚੀਕਾਂ ਮਾਰ ਮਾਰ ਕੇ ਉਹਨਾਂ ਦੇ ਗਲੇ ਪੈ ਗਏ ਨੇ ਕਿ ਦੂਰ ਰਹੋ, ਦੂਰ ਰਹੋ, ਪਰ ਫਿਰ ਵੀ ਲੋਕ ਲਗਾਤਾਰ ਉੱਥੇ ਖੜ ਕੇ ਸੈਲਫੀਬਾਜ਼ੀ ਕਰ ਰਹੇ ਨੇ, ਬੰਨ ਦੇ ਉੱਤੇ ਖੜੇ ਨੇ।
ਯਾਰ ਮੈਂ ਦੱਸਾਂ, ਪਹਿਲਾਂ ਜਿਵੇਂ ਸਾਰਾ ਸਾਰਾ ਸਰਕਾਰਾਂ ਦਾ ਕੰਮ ਆ, ਨਹੀਂ ਤੇ ਹੋਣਾ ਨਹੀਂ ਸੀ। ਦੂਜੇ ਕਿਸੇ ਕੰਟਰੀ, ਦੂਜੀ ਕਿਸੇ ਸਟੇਟ ਦੇ ਵਿੱਚ ਇਹ ਹੁੰਦਾ ਨਾ, ਉਹ ਖਤਮ ਹੋ ਜਾਂਦੀ। ਇਹ ਤਾਂ ਪੰਜਾਬ ਆ ਸਾਡਾ, ਡਟ ਕੇ ਖੜਿਆ, ਹਰ ਟਾਈਮ ਖੜਿਆ, ਹਰ ਦੁੱਖ 'ਚ ਖੜਿਆ, ਹਰ ਸੁੱਖ 'ਚ ਖੜਿਆ, ਹਰੇਕ ਲਈ ਖੜਿਆ।
ਹੂੰ
ਇਹਦੇ ਲਈ ਹੁਣ ਕੋਈ ਕੋਈ ਖੜ ਰਿਹਾ।
ਹੂੰ
ਤੇ ਹੁਣ ਜਿਵੇਂ ਕਿ ਸਾਰੇ ਭਰਾ, ਸਾਰੇ ਨੇ ਰੱਬ ਰੂਪੀ ਮੇਰੇ ਭਰਾ ਅੱਜ ਆਪਣੇ ਪੰਜਾਬ ਲਈ ਖੜ ਗਏ ਆ, ਤਾਂ ਬਚਿਆ। ਦੂਜੀ ਗੱਲ, ਜਿਵੇਂ ਤੂੰ ਕਹਿੰਦੇ ਸੈਲਫੀਆਂ ਸੈਲਫੀਆਂ, ਕੋਈ ਨਹੀਂ, ਸਭ ਨੂੰ ਦੁੱਖ ਹੈ, ਦੁੱਖ ਸਾਂਝਾ ਕਰਨ ਜਾਂਦੇ।
ਮੈਂ ਦੁੱਖ ਦੀ ਗੱਲ ਹੈ, ਮੈਂ ਮੰਨਦਾ ਵਾਂ ਕਿ ਪਿੰਡ ਦੇ ਲੋਕ ਵੀ ਬੰਨ ਦੇ ਉੱਤੇ ਖੜੇ ਨੇ, ਪਰ ਮੈਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜਿਹੜੇ ਬਾਹਰੋਂ ਆ ਰਹੇ ਨੇ ਸਿਰਫ ਸੈਲਫੀ ਕਰ ਦੇ ਲਈ, ਵੀਡੀਓਜ਼ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਣ ਦੇ ਲਈ। ਮੈਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜਿਹੜੇ ਬੰਨ ਦੇ ਬਿਲਕੁਲ ਲਾਗੇ ਖੜੇ ਹੋਏ ਨੇ, ਲਗਾਤਾਰ ਜਿਹੜੇ ਦਰਖਤ ਗਿਰ ਰਹੇ ਨੇ, ਜਿਹੜੀ ਮਿੱਟੀ ਹੈ ਖੁਰਦੀ ਪਈ ਹੈ, ਪਰ ਉਹ ਲੋਕ ਕਿਉਂ ਨਹੀਂ ਹਟ ਰਹੇ?
ਉਹ ਲੋਕ ਮਾੜੇ ਅਨਸਰ ਨੇ ਭਾਜੀ।
ਹੂੰ
ਆਪਾਂ ਤੇ ਦੋ ਆਪਾਂ ਇੰਨਾ ਦੁੱਖ ਹੈ, ਦੁੱਖ ਸਾਂਝਾ ਕਰਨ ਸਾਰੇ ਭਰਾ ਖੜੇ, ਉਹਨਾਂ ਦੇ ਛੱਡੋ, ਉਹਨਾਂ ਦੇ ਉਹਨਾਂ ਦਾ ਨਾਂ ਹੀ ਨਾ ਲਓ ਤੁਸੀਂ। ਇਹ ਸਰਕਾਰਾਂ ਦਾ ਕੰਮ ਹੈ। ਸਰਕਾਰਾਂ ਪਹਿਲੇ ਰਾਜਸਥਾਨ ਹਰਿਆਣਾ ਕੇ ਪਾਣੀ ਛੱਡ ਦਿੰਦੀ ਨਾ, ਅੱਜ ਇਹ ਇਹ ਨਹੀਂ ਹੋਣਾ ਸੀ। ਆਪਣੇ ਘੱਟ ਤੋਂ ਘੱਟ ਅਠਾਰਾਂ ਅਠਾਰਾਂ ਉੱਨੀ ਆਪਣੇ ਡੁੱਬੇ ਹੋਏ ਨੇ ਪਿੰਡ।
ਦੇਖੋ, ਜਿਨ੍ਹਾਂ ਦੀਆਂ ਜ਼ਮੀਨਾਂ ਰੁੜਦੀਆਂ ਨੇ ਉਹਨਾਂ ਨੂੰ ਤਕਲੀਫ ਆ। ਸ਼ਹਿਰਾਂ ਵਾਲੇ ਤਾਂ ਪਿਕਨਿਕ ਮਨਾਉਂਦੇ ਆ ਨਾ, ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਰਹੀਆਂ ਨੇ ਉਹਨਾਂ ਨੂੰ ਦੁੱਖ ਆ।
ਹੂੰ
ਉਹ ਉਹ ਤਨੋਂ ਮਨੋਂ ਲੱਗੇ ਹੋਏ ਨੇ,
ਕਿੱਲੇ ਕਿੱਲੇ ਉਹਨਾਂ ਲੋਕਾਂ ਦੀ ਕਿੱਲੇ ਕਿੱਲੇ ਜ਼ਮੀਨ ਜਿਹੜੀ ਹੈ ਦਰਿਆ ਜਿਹੜਾ ਹੈ ਖਾ ਚੁੱਕਿਆ ਹੈ।
ਉਹਨਾਂ ਨੂੰ ਤਨੋਂ ਮਨ ਦੁੱਖ ਆ ਨਾ ਉਹਨਾਂ ਨੂੰ ਵੀ ਸਾਡੀ ਜਾਇਦਾਦ ਜਾਂਦੀ ਆ। ਜਿਹੜੇ ਸ਼ਹਿਰੋਂ ਚ ਆਉਂਦੇ ਆ ਉਹ ਪਿਕਨਿਕ ਮਨਾਉਣ ਆਉਂਦੇ ਨੇ ਇੱਥੇ, ਉਹ ਸੈਲਫੀਆਂ ਉਹ ਲੈਂਦੇ ਨੇ।
ਜੀ
ਜਿਹੜੇ ਇੱਥੇ ਲੋਕਲ ਨੇ ਉਹ ਤਨੋਂ ਮਨੋਂ ਸੇਵਾ ਕਰਦੇ ਆ।
ਬਾਈ, ਗੱਲ ਇਹ ਹੈਗੀ ਹੈ ਵੀ ਜਿਹਦੇ ਘਰ ਨੂੰ ਅੱਗ ਲੱਗਦੀ ਹੈ ਨਾ, ਉਹਨੂੰ ਪਤਾ ਅੱਗ ਆ, ਦੂਜਾ ਤਾਂ ਤਮਾਸ਼ਬੀਨ ਆ, ਉਹ ਤਾਂ ਤਮਾਸ਼ਾ ਦੇਖਦਾ, ਠੀਕ ਨਹੀਂ? ਜਦੋਂ ਮੇਰੇ ਘਰ ਨੂੰ ਅੱਗ ਲੱਗੂ ਮੈਨੂੰ ਉਦੋਂ ਸੇਕ ਆਉਣਾ, ਓਨਾ ਚਿਰ ਨਹੀਂ ਆਉਣਾ। ਓਨਾ ਚਿਰ ਮੈਂ ਸੈਲਫੀਆਂ ਕਰਾਉਣਾ ਦੂਜੇ ਦੇ ਘਰ ਨੂੰ ਦੇ ਕੇ। ਹੁਣ ਕਈ ਵਾਰ ਆਪਾਂ ਰੋਡਾਂ ਤੇ ਜਾਂਦੇ, ਐਕਸੀਡੈਂਟ ਹੋਇਆ ਹੁੰਦਾ, ਲੋਕ ਚੱਕਣ ਦੀ ਬਜਾਏ ਮੂਵੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਆ, ਫੇਰ ਪੋਸਟਾਂ ਕਰਨੀਆਂ ਸ਼ੁਰੂ ਕਰ ਦਿੰਦੇ। ਪਰ ਸੇਵਾ ਭਾਵਨਾ ਵਾਲਾ ਕੰਮ ਆ ਬਾਈ। ਬਾਕੀ ਇਹ ਪੰਜਾਬ ਨੂੰ ਕੋਈ ਮਾਰ ਨਹੀਂ ਸਕਦਾ ਗਾ, ਕੋਈ ਸਰਕਾਰ ਕਰੀਏ, ਸਰਕਾਰਾਂ ਦੀਆਂ ਨੀਤੀਆਂ ਹਰ ਪਾਸਿਓਂ ਵੀ ਪੰਜਾਬ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਾਰਿਆ ਜਾਵੇ, ਪਰ ਇਹ ਗੁਰਾਂ ਦੀ ਧਰਤੀ ਹੈ, ਗੁਰੂਆਂ ਦੀ, ਇਹਨੂੰ ਕੋਈ ਮਾਰਨ ਵਾਲੀ ਨਾ, ਇਹਨੇ ਮਰਨਾ, ਇਹਨੇ ਫੇਰ ਖੜਾ ਹੋ ਜਾਣਾ। ਸੰਤਾਲੀ 'ਚ ਖੜਾ ਹੋ ਗਿਆ, ਚੁਰਾਸੀ 'ਚ ਖੜਾ ਹੋ ਗਿਆ, ਕਿੰਨੀ ਵਾਰ ਆਈ ਹੈ, ਇਹ ਅੱਜ ਡਿੱਗਦਾ।
ਬਿਲਕੁਲ ਅੱਜ ਪੰਜਾਬੀ ਪੰਜਾਬੀ ਦੇ ਨਾਲ ਖੜਾ ਹੈ ਸਾਰੇ ਪਿੰਡ ਦੇ ਲੋਕ। ਕੱਲ ਦੀਆਂ ਅਸੀਂ ਤਸਵੀਰਾਂ ਦੇਖ ਰਹੇ ਹਾਂ, ਉਸ ਤੋਂ ਪਹਿਲਾਂ ਵੀ ਲੱਗੇ ਹੋਏ ਸੀ, ਡਟੇ ਹੋਏ, ਪੂਰੀ ਰਾਤ ਜਾਗ ਕੇ ਕੱਟ ਰਹੇ ਨੇ।
ਸਾਨੂੰ ਗੁਰੂਆਂ ਨੇ ਇਹੀ ਸਿਖਾਇਆ ਸੇਵਾ ਭਾਵਨਾ। ਸਾਡੇ 'ਚ ਦਰੈਤ ਹੈ ਨਹੀਂ ਬਿਲਕੁਲ ਵੀ, ਨਾ ਅਸੀਂ ਕਿਸੇ ਨਾਲ ਦਰੈਤ ਕਰਦੇ ਹਾਂ। ਅਸੀਂ ਸੇਵਾ ਭਾਵਨਾ, ਕੋਈ ਵੀ ਹੋਵੇ, ਕਿਤੇ ਹਿੰਦੁਸਤਾਨ 'ਚ ਕਿਤੇ ਵੀ ਆਫਤ ਆਵੇ, ਪੰਜਾਬ ਸਭ ਤੋਂ ਪਹਿਲਾਂ ਮੂਹਰੇ ਅੱਗੇ ਜਾ ਕੇ ਖੜਦਾ ਸੇਵਾ ਭਾਵਨਾ ਵਾਲਾ। ਇੱਥੇ ਦੇਖੋ ਕਿਵੇਂ ਲੋਕ ਲੰਗਰ ਲੈ ਕੇ ਆ ਰਹੇ ਨੇ, ਕਿਵੇਂ ਕਿਸੇ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਜਾਤੀ ਪਾਤ ਤੱਕ ਕੋਈ ਮਤਲਬ ਨਹੀਂ, ਸਿਰਫ ਸੇਵਾ ਸੇਵਾ ਲਈ ਆਏ ਆ। ਹੁਣ ਅਸੀਂ ਜਿਵੇਂ ਮਿੱਟੀ ਲੈ ਕੇ ਆਏ, ਸਾਡੇ ਪਿੰਡ 'ਚ ਮਿੱਟੀ ਬਹੁਤ ਪਈ ਆ, ਬਹੁਤ ਪਿੰਡਾਂ 'ਚ ਮਿੱਟੀ ਹੈ ਨਹੀਂ ਗੀ, ਠੀਕ ਨਹੀਂ? ਮਿੱਟੀ ਲੈ ਕੇ ਆਏ। ਕੱਲ ਅਸੀਂ ਉਧਰ ਬੇਲੇ ਬਰਾਮਪੁਰ ਕੰਨੀ ਦੋ ਜਗ੍ਹਾ ਤੇ ਪਰ ਲੱਗੇ, ਉੱਥੇ ਗਿਆ। ਅਸੀਂ ਦੁਬਾਰਾ ਫਿਰ ਭਰ ਕੇ ਲਿਆਵਾਂਗੇ, ਬੰਨ ਨੂੰ ਪੂਰਾ ਤਕੜਾ ਕਰਾਂਗੇ। ਇਹ ਨਹੀਂ ਗੱਲ ਹੈਗੀ ਵੀ ਕਿ ਪਿੱਛੇ ਹਟਾਂਗੇ ਕਿਸੇ ਗੱਲ ਤੋਂ, ਇਹ ਸਾਡੇ ਖੂਨ 'ਚ ਹੈ।
ਸੋ ਇੱਕ ਪਾਸੇ ਪ੍ਰਸ਼ਾਸਨ ਦੇ ਵੱਲੋਂ ਹਿਦਾਇਤਾਂ ਦੇ ਦਿੱਤੀਆਂ ਜਾ ਰਹੀਆਂ ਨੇ ਕਿ ਇੱਕ ਕਿਲੋਮੀਟਰ ਦੂਰ ਜਿਹੜਾ ਬੰਨ ਤੇ ਰਵੋ, ਤੇ ਉੱਥੇ ਹੀ ਲਗਾਤਾਰ ਬੰਨ ਬਣਾਉਣ ਦੇ ਲਈ ਲੋਕ ਜੁਟੇ ਹੋਏ ਨੇ। ਬਾਪੂ ਜੀ, ਜਿਸ ਤਰੀਕੇ ਲੋਕ ਖੜੇ ਨੇ ਉਸ ਬੰਨ ਦੇ ਉੱਤੇ, ਬਿਲਕੁਲ ਰਿਸਿਆ ਪਿਆ ਹੋਇਆ ਪਾਣੀ ਦੇ ਨਾਲ। ਲਗਾਤਾਰ ਜਿਹੜੇ ਲੋਕ ਸੈਲਫੀਬਾਜ਼ੀ ਦੇ ਚੱਕਰ ਦੇ ਵਿੱਚ ਖੜੇ ਹੋਏ ਨੇ, ਜੇ ਕੁਝ ਅਣਹੋਣੀ ਹੁੰਦੀ ਹੈ ਫਿਰ ਕੀ ਬਣੂਗਾ ਉਹਨਾਂ ਦਾ?
ਰਿਸਕੀ ਆ ਜੀ, ਉਹ ਰਿਸਕੀ ਆ ਉਹਨਾਂ ਦਾ।
ਉਹ ਲੋਕ ਮੰਨਦੇ ਕਿਉਂ ਨਹੀਂ?
ਲੋਕ ਲੋਕ ਜ਼ਿਆਦੇ ਮੰਡੀਰ ਇਕੱਠੀ ਹੋਈ ਆ ਜੀ।
ਹੂੰ
ਉਹ ਜਿਹੜੇ ਦੇਖਣ ਵਾਲੇ ਉਹ ਜ਼ਿਆਦੇ ਆ।
ਉਹ ਪਿੰਡ ਦੇ ਲੋਕ ਤਾਂ ਨਹੀਂ?
ਪਿੰਡ ਦੇ ਲੋਕ ਤਾਂ ਕੰਮ ਕਰ ਰਹੇ ਆ ਜੀ, ਜਿਹੜੇ ਦੇਖਣ ਆਏ ਆ ਬਾਹਰੋਂ ਸ਼ਹਿਰੋਂ ਉਹ ਲੋਕ ਆ ਜੀ ਉਹ।
ਹੂੰ ਇਹ ਤਮਾਸ਼ੇ, ਇਹ ਤਮਾਸ਼ਗੀਨ ਨੇ।
ਹਾਂਜੀ, ਤਮਾਸ਼ ਕਰੀਏ ਭਾਜੀ। ਇਹ ਤਮਾਸ਼ਾ ਦੇਖਣ ਵਾਲੇ ਲੋਕ ਨੇ ਜੀ ਵੀ ਪੰਜਾਬ 'ਚ ਕੀ ਹੋ ਰਿਹਾ ਵਾ।
ਹੂੰ
ਪੰਜਾਬ ਦੀ ਉਹ ਧਰਤੀ ਹੈ, ਗੁਰਾਂ ਦੀ ਧਰਤੀ, ਠੀਕ ਹੈ ਜੀ। ਗੁਰੂ ਗੋਬਿੰਦ ਸਿੰਘ ਨੇ ਚਾਰ ਪੁੱਤ ਵਾਰੇ, ਚਾਰੇ ਕੁਰਬਾਨ ਕਰਕੇ ਆ ਕੇ ਸੌਂ ਗਏ ਮੱਛੋੜ ਦੀ ਜੰਗਲਾਂ ਦੀ ਜੰਗਲਾਂ ਵਿੱਚ, ਟਿੰਡ ਦਾ ਸਰਾਣਾ ਲੈ ਕੇ, ਪੈਰਾਂ 'ਚ ਖੂਨ ਵਗਣ ਲੱਗ ਪਿਆ, ਸਾਰਾ ਪਰਿਵਾਰ ਵੜ ਕੇ ਆ ਗਏ। ਇਹ ਲੋਕ ਇਹ ਨਹੀਂ ਜਾਣਦੇ ਵੀ ਕਿਸੇ ਗਰੀਬ ਨਾਲ ਧੱਕਾ ਹੋ ਰਿਹਾ, ਅਸੀਂ ਮਦਦ ਕਰੀਏ। ਮਦਦ ਕੀ ਕਰਨੀ ਆ, ਉਲਟਾ ਗਰੀਬਾਂ ਨੂੰ ਖਾ ਰਹੇ ਨੇ ਜੀ।
ਹੂੰ ਉਹਨਾਂ ਕਰਕੇ ਜਿਹੜੇ ਲ- ਲੋਕ ਨੇ ਉਹ ਵੀ ਉਹਨਾਂ ਦੀ ਹਿੰਮਤ ਪੈ ਰਹੀ ਹੈ, ਭਾਵੇਂ ਪਿੱਛੋਂ ਪ੍ਰਸ਼ਾਸਨ ਰੋਕ ਰਿਹਾ, ਪਰ ਕਿਤੇ ਨਾ ਕਿਤੇ ਖੇਤਾਂ ਵਿੱਚੋਂ ਵੜ ਕੇ ਜਿਹੜੇ ਲੋਕ ਨੇ ਲਗਾਤਾਰ ਪਹੁੰਚ ਰਹੇ ਨੇ।
ਵੜ ਕੇ ਆ ਆ ਰਹੇ ਆ। ਹਾਂਜੀ ਹਾਂਜੀ, ਪਹੁੰਚ ਰਹੇ ਆ ਜੀ।
ਜੀ।
ਇਹ ਸਿਰਫ ਫੈਕਟਰੀਆਂ ਛੁੱਟੀ ਹੋਣ ਕਰਕੇ ਉਹੀ ਲੋਕ ਇੱਥੇ ਆ ਰਹੇ ਆ ਦੇਖਣ।
ਹੂੰ
ਜਿਹੜੇ ਕੰਮ ਕਰਨ ਵਾਲੇ ਉਹ ਤਾਂ ਲੱਗੇ ਹੋਏ, ਦੇਖੋ ਟਰਾਲੀਆਂ ਕਿਵੇਂ ਭਰ ਕੇ ਲਿਆਏ ਆ, ਦੇਖੋ ਤੁਸੀਂ ਕਿਵੇਂ ਰੇਤੇ ਨਹੀਂ। ਕੰਮ ਕਰਨ ਵਾਲੇ ਬੰਦੇ ਤਾਂ ਉਹ ਆ, ਇਹ ਤਾਂ ਦੇਖਣ ਵਾਲੇ ਆ ਸਾਰੇ।
ਹੂੰ
ਉਹ ਵੀ ਨੇੜੇ, ਜਿਹੜੇ ਦੇਖਣ ਵਾਲੇ ਉਹ ਨੇੜੇ ਜਾਂਦੇ ਆ।
ਬਿਲਕੁਲ। ਲਗਾਤਾਰ ਜਿਹੜੇ ਪੇੜ ਨੇ ਗਿਰ ਰਹੇ ਨੇ, ਦਰਖਤ ਗਿਰੀ ਜਾ ਰਹੇ ਨੇ, ਮਿੱਟੀ ਜਿਹੜੀ ਖੁਰਦੀ ਜਾ ਰਹੀ ਹੈ, ਫਿਰ ਵੀ ਲੋਕਾਂ ਨੂੰ ਕਿਤੇ ਨਾ ਕਿਤੇ ਹੁਣ ਵੀ ਸੈਲਫੀਬਾਜ਼ੀ ਦਾ ਸ਼ੌਕ ਚੜਿਆ ਹੋਇਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜੀ ਭਾਈ ਜੀ, ਕੀ ਤੁਹਾਡੇ ਕੀ ਵਿਚਾਰ ਨੇ, ਜਿਹੜੇ ਲੋਕ ਇਹ ਕਰ ਰਹੇ ਨੇ ਸਹੀ ਕਰ ਰਹੇ ਨੇ?
ਸਹੀ ਤਾਂ ਚਲੋ ਨਹੀਂ ਕਰ ਰਹੇ ਵੀ ਯਾਨੀ ਤਮਾਸ਼ਾ ਦੇਖਣ ਵਾਲੇ ਤਮਾਸ਼ਬੀਨ ਲੋਕ ਜ਼ਿਆਦਾ ਨੇ ਇੱਥੇ ਤੇ ਆਪਣੀਆਂ ਜਾਨਾਂ ਰਿਸਕ ਦੇ ਵਿੱਚ ਲੈ ਕੇ ਇੱਥੇ ਖੜੇ ਨੇ ਵੀ ਜਦੋਂ ਕਦੇ ਭੱਜ ਦੌੜ ਮੱਚ ਗਈ ਇੱਥੇ ਕਿੰਨੇ ਲੋਕਾਂ ਦਾ ਨੁਕਸਾਨ ਹੋਊਗਾ ਇੱਥੇ।
ਹੂੰ ਕੱਲ ਦੀਆਂ ਤਸਵੀਰਾਂ ਚੱਲ ਰਹੀਆਂ ਨੇ, ਭਾਵੇਂ ਡੀਸੀ ਸਾਹਿਬ ਦੇ ਵੱਲੋਂ ਬਾਰ-ਬਾਰ ਹਿਦਾਇਤਾਂ ਦਿੱਤੀਆਂ ਜਾ ਰਹੀਆਂ, ਚੇਤਾਵਨੀ ਦਿੱਤੀਆਂ ਜਾ ਰਹੀਆਂ ਨੇ ਕਿ ਅਫਵਾਹਾਂ ਤੋਂ ਬਚੋ, ਫਿਰ ਵੀ ਲੋਕ ਇੱਥੇ ਸੈਲਫੀਬਾਜ਼ੀ ਕਰ ਰਹੇ ਨੇ, ਵੀਡੀਓ ਕਾਲ ਕਰ ਕਰਕੇ ਲੋਕਾਂ ਨੂੰ ਦੱਸ ਰਹੇ ਨੇ ਕਿ ਬੰਨ ਟੁੱਟ ਚੁੱਕਿਆ, ਟੁੱਟ ਚੁੱਕਿਆ। ਕਿਤੇ ਨਾ ਕਿਤੇ ਹੁਣ ਵੀ ਲੋਕ ਡਰ ਦੇ ਵਿੱਚ ਪਾ ਰਹੇ ਨੇ।
ਇਹ ਗਲਤ ਗੱਲ ਹੈ, ਗਲਤ ਗੱਲ ਹੈ, ਤਾਂ ਨਹੀਂ ਕਹਿਣਾ ਚਾਹੀਦਾ।
ਗੱਲ ਹੂੰ
ਅਸੀਂ ਤਾਂ ਆਪ ਨੂੰ ਗਲਤ ਕਹਿ ਰਹੇ ਹਾਂ। ਹੁਣ ਸਾਡੀ ਜਾਨ ਅੱਗੇ ਕੜਕੀ ਜਾਈ ਹੋਈ ਹੈ, ਹੁਣ ਉਹਨੂੰ ਪਿੱਛੇ ਕਰੀ ਜਾਂਦੇ ਹਾਂ, ਜਾਣ ਜਾਣਗੇ ਉਹ।
ਉਹ ਪਿੱਛੇ ਕਰੀ ਜਾਂਦੇ, ਉੱਥੋਂ ਬੰਦੇ ਪਿੱਛੇ ਨਹੀਂ ਹੁੰਦੇ ਕੋਈ। ਇੱਕ ਤਾਂ ਜਿਹੜੇ ਮੁਲਾਜ਼ਮ ਲੱਗੇ ਨੇ ਸਾਡੀ ਸੇਫਟੀ ਦੇ ਲਈ ਲੱਗੇ ਹੋਏ ਨੇ, ਧੁੱਪ ਦੇ ਵਿੱਚ ਚੀਕਾਂ ਮਾਰ ਮਾਰ ਅਗਲਿਆਂ ਦੇ ਗਲੇ ਬਹਿ ਗਏ ਨੇ, ਫਿਰ ਵੀ ਲੋਕ ਹਟਦੇ ਕਿਉਂ ਨਹੀਂ?
ਦੇਖੋ ਜੀ, ਹਟਣਾ ਨਹੀਂ ਲੋਕਾਂ ਨੇ ਇੱਥੇ, ਲੋਕ ਵਿਹਲੇ ਲੋਕ ਨੇ ਜੀ, ਕੰਮ ਹੈ ਨਹੀਂ ਕੋਈ ਤੇ ਉਹ ਛੁੱਟੀ ਹੋਈ ਹੈ ਫੈਕਟਰੀਆਂ ਦੇ ਵਿੱਚ। ਜਿੰਨਾ ਮਰਜ਼ੀ ਰੋਕ ਲਓ ਆਪਣੇ, ਇਹ ਤਾਂ ਵੱਧ ਚੜ ਕੇ ਹੋਰ ਪੁੱਠੇ ਕੰਮਾਂ ਦੇ ਵਿੱਚ ਯਾਨੀ ਕਿ ਮੂਹਰੇ ਹੁੰਦੇ ਨੇ।
ਜੀ, ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਗੱਟੇ ਜਿਹੜੇ ਆ ਲੱਦੇ ਹੋਏ ਨੇ ਟਰੈਕਟਰ ਦੇ ਉੱਤੇ। ਲਗਾਤਾਰ ਸੇਵਾ ਜਾਰੀ ਹੈ, ਬੰਨ ਬਿਲਕੁਲ ਬਣਾਇਆ ਜਾ ਰਿਹਾ। ਜੇ ਕੋਈ ਅਣਹੋਣੀ ਹੁੰਦੀ ਹੈ ਤਾਂ ਜਿਹੜਾ ਇਹ ਬੰਨ ਹੈ ਉਸ ਚੀਜ਼ ਨੂੰ ਰੋਕ ਲਵੇ। ਕਿਲੋਮੀਟਰ ਤੋਂ ਵੱਧ ਹਿੱਸੇ ਦੇ ਵਿੱਚ ਜਿਹੜਾ ਇਹ ਬੰਨ ਨੂੰ ਪੱਕਾ ਕੀਤਾ ਜਾ ਰਿਹਾ। ਦੇਖ ਸਕਦੇ ਹੋ, ਭਾਵੇਂ ਸੜਕਾਂ ਖਰਾਬ ਨੇ, ਫਿਰ ਵੀ ਲੋਕ ਆਪਣੀ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਕਿੱਦਾਂ ਦੇਖਦੇ ਹੋ ਇਹ ਜਿਹੜੇ ਲੋਕ ਖੜੇ ਨੇ ਬੰਨ ਦੇ ਉੱਤੇ, ਬਿਲਕੁਲ ਰਿਸੀ ਪਈ ਹੈ ਜ਼ਮੀਨ?
ਦੇਖੋ ਜੀ, ਤਮਾਸ਼ਾ ਦੇਖਣ ਵਾਲੇ ਆ ਸਾਰੇ। ਜਿਹੜਾ ਬੰਦਾ ਕੰਮ ਕਰ ਰਿਹਾ ਆ ਸਮਾਂ ਤੇ ਇਹਦੇ ਨਾਲ ਉਹ ਬੰਦੇ ਨੂੰ ਵੀ ਮੋਟੀਵੇਸ਼ਨ ਨਹੀਂ ਮਿਲ ਰਹੀ ਹੈਗੀ, ਉਹਨਾਂ ਨੂੰ ਵੀ ਡਿਸਟਰਬ ਕਰ ਰਹੇ ਆ ਕੇ ਇਹ, ਜਦ ਕਿ ਇਸ ਬਿਲਕੁਲ ਹੋਣਾ ਨਹੀਂ ਚਾਹੀਦਾ ਹੈਗਾ। ਇਹਨਾਂ ਨੂੰ ਪਿੱਛੇ ਹਟਾਉਣਾ ਚਾਹੀਦਾ ਆ। ਬਾਕੀ ਲੋਕਾਂ ਨੂੰ ਖੁਦ ਸਮਝਣਾ ਚਾਹੀਦਾ ਇਹਦੇ ਵਿੱਚ ਵੀ ਇਹ ਕੋਈ ਡਰਾਮਾ ਤਾਂ ਚੱਲ ਨਹੀਂ ਰਿਹਾ ਹੈਗਾ ਇੱਥੇ। ਉਹ ਜਿਹੜੇ ਬੰਦੇ ਇੱਥੇ ਕੋਲੇ ਰਹਿੰਦੇ ਆ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕੀ ਹਾਲ ਆ ਉਹਨਾਂ ਦਾ।
ਜਿਸ ਥਾਂ ਤੇ ਉਹ ਖੜੇ ਹੋਏ ਨੇ, ਕਿੰਨਾ ਕੁ ਫੁੱਟ ਜਿਹੜਾ ਹੈ ਪਾਣੀ ਨੇ ਜਿਹੜੀ ਹੈ ਜ਼ਮੀਨ ਖੁਰ ਲਈ ਹੈ?
ਦੇਖੋ ਜੀ, ਬੰਨ ਤਾਂ ਖਤਮ ਹੋ ਗਿਆ ਆ, ਬੰਨ ਤਾਂ ਖਤਮ ਹੋ ਗਿਆ ਤਾਂ ਥੋੜਾ ਹੁਣ ਚਲੋ ਕੁਦਰਤ ਵੱਲੋਂ ਹੋ ਗਿਆ ਵੀ ਥੋੜਾ ਦਰਿਆ ਦਾ ਪਾਣੀ ਘਟ ਗਿਆ ਤਾਂ ਕਰਕੇ ਬਚਾ। ਜਦੋਂ ਪਾਣੀ ਵੱਧ ਗਿਆ ਤਾਂ ਬਾਹਰ ਨਿਕਲਣਾ ਹੀ ਨਿਕਲਣਾ ਆ।
ਜੀ।
ਤੇ ਇਹੋ ਜਿਹੇ ਲੋਕ ਜਿਹੜੇ ਤਮਾਸ਼ਾ ਦੇਖਣ ਆਉਂਦੇ ਆ, ਫਿਰ ਇਹਨਾਂ ਨੇ ਸਾਰਿਆਂ ਨੇ ਭੱਜ ਲੈਣਾ ਹੈ ਇੱਥੋਂ। ਤੇ ਜਦ ਕਿ ਇਹ ਨਹੀਂ ਹੈਗਾ ਵੀ ਨਾਲ ਅਸੀਂ ਚਲੋ ਕੰਮ ਕਰਵਾਈਏ, ਕੰਮ ਨਹੀਂ ਕਿਸੇ ਨੇ ਕਰਵਾਉਣਾ, ਸਿਰਫ ਤਮਾਸ਼ਾ ਦੇਖਣਾ ਆ।
ਤਮਾਸ਼ਾ ਹੀ ਦੇਖਣ ਆਏ ਹੋ ਤੁਸੀਂ ਵੀ ਸੇਵਾ ਕਰੋ, ਇੰਨੇ ਕੁ ਲੋਕ ਲੱਗੇ ਹੋਏ ਨੇ।
ਇਹ ਜੇ ਸਾਰੇ ਲੋਕ ਮਨ ਬਣਾ ਕੇ ਲੱਗ ਜਾਣ ਨਾ ਜੀ, ਤਾਂ ਕੁਝ ਵੀ ਕੰਮ ਨਹੀਂ ਹੈਗਾ, ਪਰ ਕਰਨਾ ਨਹੀਂ ਹੈਗਾ ਕਿਸੇ ਨੇ, ਕੋਈ ਨਹੀਂ ਕਰ ਰਿਹਾ ਹੈਗਾ, ਸਾਰੇ ਬਸ ਤਮਾਸ਼ਾ ਦੇਖ ਰਹੇ ਆ
ਜੀ। ਸੋ ਇਸ ਤਸਵੀਰਾਂ ਨੇ ਸਸਰਾਲੀ ਕਲੋਨੀ ਦੀਆਂ, ਜਿੱਥੇ ਬੰਨ ਭਾਵੇਂ ਜਿਹੜਾ ਹੈ ਕੱਚਾ ਹੋ ਚੁੱਕਿਆ ਹੈ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਵੱਲੋਂ ਸਮੇਂ ਰਹਿੰਦਿਆਂ ਜਿਹੜਾ ਹੈ ਮੋਰਚਾ ਸਾਂਭਿਆ ਗਿਆ ਹੈ। ਬੰਨ ਨੂੰ ਪੱਕਾ ਕਰਨ ਦੇ ਲਈ ਕੰਮ ਨਿਰੰਤਰ ਜਾਰੀ ਹੈ। ਪਰ ਦੂਜੇ ਪਾਸੇ ਡੀਸੀ ਸਾਹਿਬ ਦੇ ਵੱਲੋਂ ਭਾਵੇਂ ਹੁਕਮ ਦਿੱਤੇ ਗਏ ਨੇ, ਆਦੇਸ਼ ਦਿੱਤੇ ਗਏ ਨੇ ਕਿ ਜਿਹੜੇ ਲੋਕ ਨੇ ਇਸ ਬੰਨ ਤੋਂ ਕਾਫੀ ਦੂਰ ਰਹਿਣ, ਕਿਲੋਮੀਟਰ ਦੇ ਦਾਇਰੇ ਤੋਂ ਦੂਰ ਰਹਿਣ, ਪਰ ਲੋਕ ਹਜੇ ਵੀ ਜਿਹੜਾ ਇੱਥੇ ਪਹੁੰਚ ਰਹੇ ਨੇ ਤੇ ਸੈਲਫੀਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ। ਤੁਹਾਡੇ ਆਪਣੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।